ਨਗਰ ਦੇ ਵਿੱਚ ਤਿੰਨ ਡੈੱਡ ਬੋਡੀਆਂ, ਤਿੰਨ ਡੈੱਡ ਬੋਡੀਆਂ ਇੱਕ ਦਿਨ 'ਚ ਮਿਲ ਜਾਣਾ ਔਰ ਗਰਮੀ ਜ਼ਿਆਦਾ, ਕਾਰਨ ਕੀ ਰਿਹਾ? ਝਾੜੀਆਂ ਦੇ ਵਿੱਚ ਪਈਆਂ ਤਿੰਨ ਡੈੱਡ ਬੋਡੀਆਂ ਵਾਸਤੇ ਇੱਥੇ ਪੁਲਿਸ ਵੀ ਪਹੁੰਚੀ ਹੋਈ ਆ ਔਰ ਲੋਕ ਇਕੱਠੇ ਹੋਏ ਨੇ। ਵੇਖ ਸਕਦੇ ਹੋ ਤਸਵੀਰਾਂ ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਵਿਖਾਈਆਂ ਜਾਣ ਔਰ ਡੈੱਡ ਬੋਡੀਆਂ ਨੂੰ ਟਰਾਲੀਆਂ ਦੇ ਵਿੱਚ ਲੱਦਿਆ ਜਾ ਰਿਹਾ, ਕਿਉਂਕਿ ਡੈੱਡ ਬੋਡੀਆਂ ਜਿਹੜੀਆਂ ਉਹ ਦੀਨਾਨਗਰ ਦੇ ਹਲਕੇ ਦੇ ਵਿੱਚ ਮਿਲੀਆਂ, ਦੀਨਾਨਗਰ ਸ਼ਹਿਰ ਦੇ ਕੋਲ ਮਿਲੀਆਂ। ਔਰ ਕਾਰਨ ਕੀ ਹੈ? ਕੋਈ ਸੱਟਾਂ ਦਾ ਮਾਮਲਾ ਹੈ ਜਾਂ ਕੋਈ ਨਸ਼ੇ ਦਾ? ਔਰ ਡੀਡਾ ਪਿੰਡ ਦੇ ਕੋਲ ਵੀ ਦੋ ਡੈੱਡ ਬੋਡੀਆਂ ਔਰ ਇੱਕ ਝੰਗੀ ਸਰੂਪ ਦਾਸ ਦੇ ਕੋਲ। ਆਹ ਤੀਸਰੀ ਬੋਡੀ ਜਿਹੜੀ ਆ ਝੰਗੀ ਸਰੂਪ ਦਾਸ ਦੇ ਕੋਲੋਂ ਜਿਹੜੀ ਆ ਉਠਾਈ ਜਾ ਰਹੀ ਆ। ਆਹ ਵੇਖ ਸਕਦੇ ਹੋ ਤੁਸੀਂ ਕਿ ਤਿੰਨ ਡੈੱਡ ਬੋਡੀਆਂ ਜਿਹੜੀਆਂ ਉਹ ਚੱਕੀਆਂ ਗਈਆਂ। ਮਾਮਲਾ ਕੀ ਸੀ, ਕੀ ਕਾਰਨ ਰਿਹਾ, ਕੀ ਕਾਰਨ ਰਿਹਾ ਕਿ ਇਹ ਡੈੱਡ ਬੋਡੀਆਂ ਦਾ, ਕੀ ਕੋਈ ਸੱਟਾਂ ਲੱਗੀਆਂ ਨੇ ਜਾਂ ਕੋਈ ਨਸ਼ੇ ਦਾ ਕੰਮ ਹੈ? ਇਹ ਕੀ ਕਾਰਨ ਹੈ ਕਿ ਇਹਨਾਂ ਦੀਆਂ ਜੋ ਤੁਸੀਂ ਡੈੱਡ ਬੋਡੀਆਂ ਜਿਹੜੀਆਂ ਉਹ ਵੇਖ ਸਕਦੇ ਹੋ ਕਿ ਇਹਨਾਂ ਨੌਜਵਾਨਾਂ, ਨੌਜਵਾਨ ਮੁੰਡੇ ਨੇ ਔਰ ਕਾਰਨ ਨਹੀਂ ਅਜੇ ਪਤਾ ਚੱਲ ਸਕਦਾ। ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ ਤਸਵੀਰਾਂ ਅਸੀਂ। ਕਾਰਨ ਕੀ ਰਿਹਾ, ਇਹਦੇ ਬਾਰੇ ਵੀ ਸਾਰੀ ਤੁਹਾਨੂੰ ਪੁਸ਼ਟੀ ਕਰਾਂਗੇ, ਪੂਰਾ ਕਲੀਅਰ ਦੱਸਾਂਗੇ ਕਿ ਕਾਰਨ ਕੀ ਹੈ ਇਹ ਡੈੱਡ ਬੋਡੀਆਂ ਮਿਲਣਾ ਔਰ ਸਨਸਨੀ ਜਿਹੜੀ ਆ ਛਾ ਜਾਣੀ ਹੈ ਇਸ ਹਲਕੇ ਦੇ ਵਿੱਚ ਦੀਨਾਨਗਰ ਹੋਇਆ। ਔਰ ਡੀਡਾ ਪਿੰਡ ਦੇ ਕੋਲ, ਝੰਗੀ ਸਰੂਪ ਦਾਸ ਦੇ ਕੋਲ, ਝੰਗੀ ਸਰੂਪ ਦਾਸ ਦੇ ਕੋਲ ਇੱਕ ਡੈੱਡ ਬੋਡੀ ਆ ਔਰ ਦੋ ਡੈੱਡ ਬੋਡੀਆਂ ਜਿਹੜੀਆਂ ਉਹ ਡੀਡਾ ਪਿੰਡ ਦੇ ਕੋਲ ਆ। ਇੱਥੇ ਭਾਈ ਸਾਹਿਬ ਉਹ ਨੇ ਜਿਨ੍ਹਾਂ ਨੇ ਡੈੱਡ ਬੋਡੀਆਂ ਨੇ। ਆਹ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਇਹ ਜੋ ਡੈੱਡ ਬੋਡੀਆਂ ਮਿਲੀਆਂ ਨੇ, ਕਿੱਥੋਂ ਕਿੱਥੋਂ ਮਿਲੀਆਂ ਨੇ?
ਇਹ ਦੋ ਡੈੱਡ ਬੋਡੀਆਂ ਜੀ ਡੀਡੇ ਪਿੰਡ ਦੇ ਕੋਲੋਂ ਮਿਲੀਆਂ, ਇੱਕ ਡੀਡੇ ਪਿੰਡ ਤੋਂ ਸੜਕ ਪਾਰ ਕਰਕੇ ਨਾਲ ਆ ਜੀ, ਤਿੰਨ ਡੈੱਡ ਬੋਡੀ।
ਔਰ ਕਾਰਨ ਕੀ ਲੱਗਦਾ? ਤੁਸੀਂ ਖੁਦ ਉਹਨਾਂ ਨੂੰ ਲੋਡ ਕੀਤਾ ਟਰਾਲੀ ਵਿੱਚ, ਕੀ ਲੱਗ ਰਿਹਾ, ਕੀ ਰਿਹਾ?
ਕਾਰਨ ਇਹੀ ਜੀ, ਤਿੰਨਾਂ ਦੇ ਹੱਥਾਂ ਦੇ ਵਿੱਚ ਸਰਿੰਜਾਂ ਲੱਗੀਆਂ ਹੋਈਆਂ, ਚਿੱਟੇ ਦਾ ਨਸ਼ਾ ਸੇਵਨ ਕੀਤਾ ਉਹਨਾਂ ਨੇ।
ਅੱਛਾ, ਸਰਿੰਜਾਂ ਵਾਲੇ ਹੀ ਲੱਗਦੇ ਆ ਤਿੰਨੇ।
ਬਿਲਕੁਲ ਜੀ, ਬਿਲਕੁਲ।
ਔਰ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਇਹੀ ਕੁਝ ਹੁੰਦਾ ਨਜ਼ਰ ਆ ਰਿਹਾ, ਅਕਸਰ ਹੀ ਖਬਰਾਂ ਦੇ ਵਿੱਚ ਇਹੋ ਕੁਝ ਆ ਰਿਹਾ।
ਦੇਖੋ ਜੀ, ਅੱਜ 14 ਤਰੀਕ ਆ ਤੇ ਇੱਕੋ ਦਿਨ ਇੱਕੋ ਪਿੰਡ ਦੇ ਵਿੱਚ ਤਿੰਨ ਡੈੱਡ ਬੋਡੀਆਂ ਮਿਲੀਆਂ, ਕਿੱਡੀ ਮਾੜੀ ਗੱਲ ਹੈ ਜੀ।
ਦੱਸ ਦਈਏ ਤੁਹਾਨੂੰ, ਤਸਵੀਰਾਂ ਵਿਖਾ ਦਈਏ, ਤਸਵੀਰਾਂ ਵਿਖਾ ਦਈਏ ਕਿ ਟਰਾਲੀ ਉੱਤੇ ਲੋਡ ਕਰਕੇ ਤਿੰਨ ਡੈੱਡ ਬੋਡੀਆਂ ਲਿਜਾਈਆਂ ਜਾ ਰਹੀਆਂ ਔਰ ਪੁਲਿਸ ਜਿਹੜੀ ਆ ਉਹ ਆਪਣੀ ਡਿਊਟੀ ਦੇ ਵਿੱਚ ਲੱਗੀ ਹੋਈ ਆ, ਲੇਕਿਨ ਕਿਤੇ ਨਾ ਕਿਤੇ ਜਾ ਕੇ ਨੌਜਵਾਨ ਰਾਹੇ ਤੋਂ ਕੁਰਾਹੇ ਪੈ ਗਏ ਨੇ ਔਰ ਨੌਜਵਾਨ ਭਟਕਦੇ ਜਾ ਰਹੇ ਨੇ। ਔਰ ਦੀਨਾਨਗਰ ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ, ਪਹਿਲਾਂ ਵੀ ਇਹੋ ਜਿਹੇ ਮਾਮਲੇ ਆਏ ਨੇ, ਲੇਕਿਨ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਹੁਣ ਟਰਾਲੀ ਉੱਤੇ ਲੋਡ ਕਰਕੇ ਲਿਜਾਇਆ ਜਾ ਰਿਹਾ ਔਰ ਅੱਗੇ ਫਿਰ ਤੁਹਾਡੇ ਨਾਲ ਗੱਲਬਾਤ ਸ਼ੇਅਰ ਕੀਤੀ ਜਾਏਗੀ। ਸੀਨੀਅਰ ਪੁਲਿਸ ਆਫੀਸਰਾਂ ਤੋਂ ਪੁੱਛਿਆ ਜਾਵੇਗਾ ਕਿ ਕੀ ਕਾਰਨ ਰਿਹਾ ਡੈੱਡ ਬੋਡੀਆਂ ਦਾ ਔਰ ਅੱਗੇ ਮੈਡੀਕਲ। ਹਾਂ, ਅੱਗੇ ਦੱਸ ਦਈਏ ਕਿ ਸਿਰਿੰਜ, ਆਹ ਭਰਾ ਨੇ ਸਿਰਿੰਜ ਵਿਖਾਈ ਆ, ਮੈਂ ਕੈਮਰਾਮੈਨ ਨੂੰ ਕਹਾਂਗਾ ਸਿਰਿੰਜ ਵਿਖਾਈ ਜਾਵੇ ਕਿ ਆਹ ਸਿਰਿੰਜ ਫੜੀ ਹੋਈ ਆ ਹੱਥ ਵਿੱਚ ਔਰ ਜੋ ਇਹਨਾਂ ਦੇ ਵਿੱਚੋਂ ਬਾਹਾਂ ਦੇ ਵਿੱਚ ਲੱਗੀਆਂ ਹੋਈਆਂ ਸਿਰਿੰਜਾਂ ਜੋ ਆ ਉਹ ਸਾਹਮਣੇ ਆਈਆਂ ਨੇ। ਔਰ ਕਾਰਨ ਨਸ਼ੇ ਦਾ ਔਰ ਬੇਰੁਜ਼ਗਾਰੀ ਔਰ ਨੌਜਵਾਨ ਜਿਹੜੀ ਆ ਪੀੜ੍ਹੀ ਰਾਹੇ ਤੋਂ ਕੁਰਾਹੇ ਪੈ ਗਈ ਆ। ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਖਤੀ ਕਰਕੇ ਨਸ਼ੇ ਦੇ ਉੱਤੇ ਇੱਕ ਨਕੇਲ ਪਾਈ ਜਾਵੇ। ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਮੁੱਦੇ ਦੇ ਉੱਤੇ ਅਮਲ ਕੀਤਾ ਜਾਵੇ ਕਿ ਜੋ ਤੁਸੀਂ ਆਵਾਜ਼ ਉਠਾਈ ਸੀ ਕਿ ਜੋ ਮੌਕਾ ਜਿਹੜਾ ਉਹ ਵੇਖਿਆ ਜਾਵੇਗਾ, ਨਸ਼ੇ ਦਾ ਪ੍ਰਕੋਪ ਖਤਮ ਕੀਤਾ ਜਾਵੇਗਾ ਔਰ ਸਰਕਾਰਾਂ ਇਸ ਦੇ ਉੱਤੇ ਐਕਸ਼ਨ ਲੈਣ। ਔਰ ਇਹ ਤਸਵੀਰਾਂ ਵੇਖ ਸਕਦੇ ਹੋ ਕਿ ਪੁਲਿਸ ਜਿਹੜੀ ਆ ਉਹ ਡੈੱਡ ਬੋਡੀਆਂ ਨੂੰ ਲੈ ਕੇ ਹੁਣ ਚਲੀ ਗਈ ਆ। ਅੱਗੇ ਤਸਵੀਰਾਂ ਤੁਹਾਨੂੰ ਅਗਲੀਆਂ ਸ਼ੇਅਰ ਕਰਦੇ ਹਾਂ ਕਿ ਅੱਗੇ ਕੀ ਕਾਰਨ ਰਿਹਾ, ਸਾਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।